ਆ ਜਾਣ ਦਿਓ, ਆ ਜਾਣ ਦਿਓ, ਕੋਈ ਗੱਲ ਨਹੀਂ। ਇਕੱਠੇ ਕਰੋ ਸਾਰਾ ਆਪਣਾ ਕਾਫਲਾ। ਕੋਈ ਨਹੀਂ, ਕੋਈ ਨਹੀਂ, ਦੂਜੇ ਵੀ ਹੋ ਜਾਣ। ਕੰਟਰੋਲ ਤਾਂ ਇਹਨਾਂ ਕੋਲ ਹੀ ਹੋਊ ਨਾ ਦੋਨਾਂ ਦਾ। ਕਾਹਤੋਂ ਰੁਕਣਾ ਯਾਰ ਆਪਾਂ? ਨਹੀਂ ਨਹੀਂ, ਗਾਹਾਂ ਵਧੋ, ਰੁਕਣ ਦਾ ਕੋਈ ਕੰਮ ਨਹੀਂ, ਗਾਹਾਂ ਵਧੋ ਡਰੋਨ ਵਾਲੇ ਪਾਸੇ ਨੂੰ। ਜੇ ਉਹ ਕਹਿੰਦੇ ਆ ਵੀ ਡਰੋਨ ਰੋਕ ਲਓ, ਫੇਰ ਅਸੀਂ ਰੁਕ ਜਾਂਗੇ। ਆਜੂ ਆਜੂ, ਕੋਈ ਨਹੀਂ ਜਾਂਦਾ।
ਇੱਧਰ ਆ ਜਾਓ ਤੇ
ਚਲੋ ਜੇ ਉਹ ਕਰਨਗੇ ਤਾਂ ਠੀਕ ਹੈ, ਇਹ ਵੀ ਹੋਊਗਾ ਵਿੱਚ, ਇਹ ਵੀ ਗੱਲ ਹੋਊ ਵਿੱਚ ਹੀ। ਚਲੋ ਚਲੋ ਗਾਹਾਂ।
ਚਾਬੀ ਫੜ।
ਓਏ ਆ ਜਾਓ ਇੱਧਰ ਨੂੰ, ਉਹ ਬੰਦੇ ਥੋੜੇ ਆ ਯਾਰ, ਓਏ ਆ ਜਾਓ ਇੱਧਰ ਆ ਜਾਓ।
ਸਾਡੇ ਗੋਲੀ ਮਾਰੇਗੀ।
ਗੋਲੀ ਮਾਰੋ।
ਉੱਥੇ ਆ ਜਾ, ਉੱਥੇ ਆ ਜਾ। ਸ਼ਰਮ ਹੈ ਕਿ ਨਹੀਂ ਹੈ?
ਇਹਦਾ ਮਾਰਨ ਨੂੰ ਤਿਆਰ ਆ ਯਾਰ, ਚਲਾਓ ਗੋਲੀਆਂ ਚਲਾਓ। ਲਹੂ ਪੀ ਲਿਆ। ਜੰਬਰ ਜੰਗ ਚੰਬਰਾ
ਨਾ ਸਾਡਾ ਕਿਹੜਾ ਹਾਈ ਕੋਰਟ ਦਾ
ਨਾ ਰੋਜ਼ ਬੰਦ ਕਰਾ ਦਿਓ। ਹਾਈ ਕੋਰਟ ਨੇ ਉਦੋਂ ਹੀ ਫੈਸਲੇ ਲਾਗੂ ਕਰੇ। ਨਹੀਂ, ਹਾਈ ਕੋਰਟ
ਬੰਦ ਕਰ।
ਸਾਡੇ ਗੋਲੀ ਮਾਰ ਦਿਓ, ਸਾਡੇ ਗੋਲੀ ਮਾਰੋ ਵੀਰ ਬਣ ਕੇ, ਸਾਡੇ ਗੋਲੀ ਤੁਸੀਂ ਨਾ ਸਾਰੇ ਨੇ। ਉਹ ਨਹੀਂ ਭਾਈ, ਗੋਲੀ ਮਾਰੋ ਬਈ, ਗੋਲੀ ਮਾਰੋ ਸਾਰੇ। ਸਾਡੇ ਗੋਲੀ ਮਾਰੋ। ਕੀ ਆ? ਸਾਡੇ ਗੋਲੀ ਮਾਰੋ। ਸੌ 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 ਸਾਲ ਦਾ ਬਾਲ ਪਾਈ ਜਾਂਦੇ ਅਸੀਂ ਅੱਜ ਮਾਰ।
ਓ ਲਿਆ ਉਰੇ ਨਕਸ਼ਾ ਜਾਵਾ।
ਓਏ ਇੱਧਰ ਆ ਜਾਓ ਪ੍ਰਧਾਨ ਕੋਲ, ਕਰਨੀ ਇੱਧਰ ਆ ਜਾਓ ਮੁੰਡਿਓ,
ਉਰੇ ਆ ਜਾਓ।
ਤੁਸੀਂ ਪਿੱਛੇ ਰੁਕੋ।
ਜ਼ਮੀਨਾਂ ਦੀ ਮੁਰੱਬੇਬੰਦੀ ਕਰ ਲਓ, ਮਾਰ ਕੇ ਜ਼ਮੀਨਾਂ ਦੀ ਮੁਰੱਬੇਬੰਦੀ ਕਰ ਲਓ। ਲੋਕ ਏਕਤਾ ਜਿੰਦਾਬਾਦ, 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 ਜਿੰਦਾਬਾਦ।
ਸਾਰੇ ਜਣੇ ਇੱਥੇ ਇੱਕ ਥਾਂ ਗੱਡੀ ਵਾਲੇ ਥਾਂ ਇਕੱਠੇ ਹੋ ਕੇ ਡਿਪਟੀ ਸਾਹਿਬ ਨਾਲ ਗੱਲ ਹੋ ਗਈ। ਉਹ ਕਹਿੰਦੇ ਵੀ ਅਸੀਂ ਤਾਂ ਚਲੇ ਜਾਂਦੇ ਹਾਂ ਟਿੰਡ ਫੋੜੀ ਚੱਕ ਤੇ। ਉਹ ਕਹਿੰਦੇ ਵੀ ਪੰਜ ਮਿੰਟਾਂ ਦੇ ਅੰਦਰ ਅੰਦਰ ਅਸੀਂ ਸਾਰਾ ਕੁਝ ਬੋਰੀਆ ਬਿਸਤਰਾ ਵਲੇਟ ਦਿੰਦੇ ਹਾਂ। ਪੰਜ ਮਿੰਟ ਇੱਥੇ ਹੀ ਖੜੋ, ਘੜੀਆਂ ਦੇਖ ਲਓ। ਇਸ ਕਰਕੇ ਪੰਜ ਮਿੰਟਾਂ ਤੋਂ ਬਾਅਦ ਜੇ ਇਹ ਨਹੀਂ ਹਿਲਾਉਂਦੇ ਸਾਰਾ ਟਿੰਡ ਫੋੜੀ, ਫਿਰ ਆਪਣਾ ਕੋਈ ਮਾਮਲਾ ਨਹੀਂ ਡਿੱਕਣ ਦਾ। ਕਿਉਂਕਿ ਆਪਾਂ ਬਾਰ-ਬਾਰ ਕਿਉਂ ਕਰਦੇ ਹਾਂ, ਆਪਣੇ ਨਾਲ ਬਾਰ-ਬਾਰ ਵਿਸ਼ਵਾਸਘਾਤ ਹੁੰਦਾ ਹੈ, ਇਹਦੇ ਬਾਵਜੂਦ ਆਪਾਂ ਗੱਲ ਸੁਣਦੇ ਹਾਂ। ਸੋ ਇਸ ਕਰਕੇ ਪੰਜ ਮਿੰਟ ਇੱਥੇ ਵੇਟ ਕਰੋ, ਕਿਉਂਕਿ ਕੱਲ ਤੋਂ ਲੈ ਕੇ ਪਰਸੋਂ ਤੋਂ ਲੈ ਕੇ ਲਗਾਤਾਰ ਇੱਕ ਪਾਸੇ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਡੀਸੀ ਵੱਲੋਂ, ਸਾਰਿਆਂ ਵੱਲੋਂ ਗੱਲਬਾਤ ਚਲਾਈ ਹੋਈ ਹੈ। ਡੀਸੀ ਸਾਹਿਬ ਨਾਲ ਮੀਟਿੰਗ ਹੋਈ ਗਿਆਰਾਂ ਤਰੀਕ ਨੂੰ। ਗਿਆਰਾਂ ਤਰੀਕ ਤੋਂ ਬਾਅਦ ਤੈਅ ਹੋ ਗਿਆ ਕਸ਼ਮਕਸ਼ ਤੋਂ ਬਾਅਦ ਵੀ ਆਪਾਂ ਮਿਲ ਬੈਠ ਕੇ ਇਹਦਾ ਹੱਲ ਕੱਢ ਕੇ, ਕਿਉਂਕਿ ਜਦੋਂ ਵਿੱਚ ਵਿਚਾਲੇ ਸਾਡੇ ਆਏ ਆ ਜਿਹੜੇ ਆਪਣੇ ਨੁਮਾਇੰਦੇ ਹੁੰਦੇ ਆ, ਡੀਸੀ ਸਾਹਿਬ ਦਾ ਰਵੱਈਆ ਬਹੁਤ ਤੱਕੜ ਸੀ। ਇਸ ਕਰਕੇ ਉਸ ਰਵੱਈਏ ਨੂੰ ਦੇਖਦੇ ਹੋਏ ਉਸ ਤੋਂ ਬਾਅਦ ਇਹ ਤੈਅ ਹੋ ਗਿਆ। ਸੋ ਇੱਕ ਨਾਲ ਹੀ ਵਿੱਚ ਵੀ ਦੂਜੀਆਂ ਹੱਦਾਂ ਤੋਂ ਵੀ ਪਤਾ ਕਰ ਲਓ ਤੁਸੀਂ। ਠੀਕ ਹੈ, ਤੁਸੀਂ ਚੱਲੋ। ਠੀਕ ਹੈ, ਜਾਓ ਤੁਸੀਂ, ਫਿਰ ਅਸੀਂ ਵੀ ਮੁੜ ਜਾਂਗੇ। ਠੀਕ ਹੈ ਜੀ, ਠੀਕ ਹੈ, ਮੁੜੋ। ਸੋ ਦੂਜੇ ਪਾਸੇ ਆਪਾਂ ਕਿਹਾ ਡਿਪਟੀ ਸਾਹਿਬ ਨੂੰ ਵੀ ਹੋਰ ਕਿਸੇ ਪਾਸੇ ਵੀ ਤੁਹਾਡਾ ਜੇ ਚੋਰ ਬੋਰੀ ਰਾਹੀਂ ਕੰਮ ਚੱਲਦਾ ਹੋਇਆ ਫਿਰ ਆਪਣਾ ਕੋਈ ਮਾਮਲਾ ਨਹੀਂ। ਉਹ ਕਹਿੰਦੇ ਵੀ ਕਿਸੇ ਪਾਸੇ ਕੋਈ ਕੰਮ ਨਹੀਂ, ਅਸੀਂ ਚੱਲੇ ਆ, ਵਾਪਸੇ ਚੱਲੇ ਆ। ਮਾੜੀ ਜੀ ਮੇਰੀ ਗੱਲ ਸੁਣ ਲਓ ਤੁਸੀਂ, ਇੱਧਰ ਉੱਧਰ ਕੋਈ ਲੋੜ ਨਹੀਂ ਧਿਆਨ ਦੇਣ ਦੀ, ਉਹਨਾਂ ਨੇ ਆਪਦਾ ਕੰਮ ਕਰਨਾ, ਉਹ ਜਾ ਰਹੇ ਆ। ਤੁਸੀਂ ਸਾਰੇ ਵੀ ਉੱਧਰ ਕਰੋ, ਮੇਰੀ ਗੱਲ ਸੁਣੋ। ਤੁਹਾਨੂੰ ਮੈਂ ਮੋਟੀ ਗੱਲ ਦੱਸ ਦਿਆਂ, ਕਿਉਂਕਿ ਜੋ ਤੈਅ ਹੋਇਆ ਜਿੱਥੇ ਮੈਂ ਗੱਲ ਛੱਡੀ ਹੈ ਕਿ ਉੱਥੇ ਡੀਸੀ ਸਾਹਿਬ ਦੀ ਮੀਟਿੰਗ ਤੇ ਤੈਅ ਹੋ ਗਿਆ, ਆਏ ਹੋ ਗਿਆ ਵੀ ਪੰਜ ਪੰਜ ਬੰਦੇ ਕਮੇਟੀ ਬਣਾ ਲਓ।
ਉਧਰਲੇ ਸਦਾਲਾ ਵਾਲੇ, ਜਗੀਰਦਾਰ ਵਾਲੇ ਪਾਸੇ ਚੱਲ ਗਏ। ਪ੍ਰਸ਼ਾਸਨ ਨੇ ਜ਼ਿੰਮੇਵਾਰੀ ਲੈ ਲਈ ਤੇ ਇੱਧਰੋਂ ਆਪਾਂ ਜ਼ਿੰਮੇਵਾਰੀ ਲੈ ਲਈ ਵੀ ਠੀਕ ਆ ਜੀ, ਅਸੀਂ ਪੰਜ ਵਜੇ ਦੇ ਦਿਆਂਗੇ ਤੁਹਾਨੂੰ।
ਵਧੀਆ ਭਰਾ, ਬਿਲਕੁਲ ਵਧੀਆ।
ਆਪਾਂ ਇੱਥੇ ਪਿੰਡ ਦਾ ਇਕੱਠ ਕਰਕੇ ਇੱਕ ਕਮੇਟੀ ਬਣਾ ਲਈ, ਕਮੇਟੀ ਦੇ ਨਾਲ ਗੱਲਬਾਤ ਚਲਾ ਲਈ ਪ੍ਰਸ਼ਾਸਨ ਨੇ। ਐਸਡੀਐਮ ਦਫ਼ਤਰ ਗੱਲ ਹੋਈ ਹੈ, ਗੱਲ ਅੱਗੇ ਤੁਰੀ ਹੈ ਪਰਸੋਂ। ਫਿਰ ਜਦੋਂ ਗੱਲਬਾਤ ਵੀ ਤੈਅ ਹੋ ਗਿਆ, ਦੁਬਾਰੇ ਧਾੜਾ ਝਾੜ ਕੇ ਲਿਆਉਣ ਦਾ ਮਤਲਬ ਕੀ ਹੈ? ਕੱਲ ਵੀ ਆਏ ਬੋਲਦੇ ਧਾੜਾ ਚੜ ਕੇ, ਅੱਜ ਵੀ ਆਏ। ਕਹਿੰਦੇ ਕੀ ਆ ਉਹ ਕਿ ਅਸੀਂ ਸਾਡੇ ਕਾਨੂੰਨ ਨੇ ਹਾਈ ਕੋਰਟ ਨੇ ਡੰਡਾ ਚਾੜਿਆ ਹੋਇਆ। ਹਾਈ ਕੋਰਟ ਦਾ ਫੈਸਲਾ ਡਿਪਟੀ ਸਾਹਿਬ ਵੀ ਸੁਣ ਲੈਣ, ਇੱਥੋਂ ਦੇ ਹੋਰ ਵੀ ਜਿਹੜੇ ਸਾਨੂੰ ਕਾਨੂੰਨ ਦਾ ਪਾਠ ਪੜ੍ਹਾਉਂਦੇ ਆ ਉਹ ਵੀ ਸੁਣ ਲੈਣ। ਬਹੁਤ ਸਾਫ਼ ਫੈਸਲਾ ਹੋਇਆ ਹੋਇਆ ਉੱਨੀ ਸੌ ਬਹੱਤਰ ਦੇ ਵਿੱਚ, ਇਹਨਾਂ ਕਿਸਾਨਾਂ ਨੂੰ ਮਾਲਕੀ ਹੱਕ ਦਿਓ। ਉਹਦੀਆਂ ਚਿੱਠੀਆਂ ਜਾਰੀ ਹੋਈਆਂ ਹੋਈਆਂ, ਬਕਾਇਦਾ ਲਿਖਤੀ ਰਿਕਾਰਡ ਹੈ। ਉਹ ਹਾਈ ਕੋਰਟ ਦੇ ਫੈਸਲੇ ਨੂੰ ਕੋਈ ਲਾਗੂ ਨਹੀਂ ਕਰਦਾ। ਹਾਈ ਕੋਰਟ ਵੀ ਉਹ ਆ ਸਾਰੀਆਂ ਗੱਲਾਂ ਨੂੰ ਅਣਦੇਖਿਆ ਕਰਕੇ ਇੱਧਰ ਲੋਕਾਂ ਤੇ ਚੜ੍ਹਦੇ ਆ। ਕੱਲ ਵੀ ਆਪਣੀ ਗੱਲ ਹੋਈ, ਆਪਣੇ ਪ੍ਰਧਾਨ ਜੀ ਨੇ ਕਿਹਾ ਵੀ ਜੇ ਹਾਈ ਕੋਰਟ ਦੇ ਫੈਸਲੇ ਤੁਸੀਂ ਸਹੀ ਤਰ੍ਹਾਂ ਲਾਗੂ ਕਰਦੇ ਹੋਵੋ ਫਿਰ ਲੋਕਾਂ ਦੀ ਨੌਬਤ ਨਾ ਆਵੇ। ਆਪਾਂ ਦਲੀਲਾਂ ਦਿੱਤੀਆਂ ਵੀ ਹਾਈ ਕੋਰਟ ਦਾ ਫੈਸਲਾ, ਡੀਸੀ ਸਾਹਿਬ ਨਾਲ ਗੱਲ ਹੋਈ, ਪੁੱਛਿਆ ਤਾਂ ਵੀ ਹਾਈ ਕੋਰਟ ਤੋਂ ਉਤਲੇ ਪਾਸੇ ਪਾਰਲੀਮੈਂਟ ਵੀ ਹੈ, ਪਾਰਲੀਮੈਂਟ ਨੇ ਕਾਨੂੰਨ ਬਣਾਇਆ ਹੋਇਆ, ਕਾਨੂੰਨ ਹੈਗਾ ਸਤਾਰਾਂ ਏਕੜ ਵਾਲਾ? ਡੀਸੀ ਸਾਹਿਬ ਕਹਿੰਦਾ ਹੈਗਾ। ਉਸ ਤੋਂ ਬਾਅਦ ਅਸੀਂ ਕਿਹਾ ਵੀ ਆ ਜਿਹੜੀ ਜਿਹਨੂੰ ਤੁਸੀਂ ਜ਼ਮੀਨ ਬਣਾਉਣ ਲੱਗੇ ਹੋ, ਇੱਕ ਸੌ ਏਕੜ ਦਾ ਮਾਲਕ ਹੈ, ਸੌ ਏਕੜ ਕੱਲੇ ਨੂੰ ਜਾਂਦੀ ਹੈ। ਹੋਰ ਪਹਿਲਾਂ ਕਿੰਨੀ ਜ਼ਮੀਨ ਹੈ ਉਹਦੇ ਬਾਰੇ ਉਹ ਹਾਈ ਕੋਰਟ ਦਾ ਕਾਨੂੰਨ ਜਾਂ ਸੁਪਰੀਮ ਕੋਰਟ ਦਾ ਜਾਂ ਤੁਹਾਡੀ ਪਾਰਲੀਮੈਂਟ ਦਾ ਕਾਨੂੰਨ ਪਾਸ ਹੋਇਆ ਦਾ ਕਿੱਧਰ ਗਿਆ? ਉੱਥੇ ਕਾਨੂੰਨ ਦੀਆਂ ਅੱਖਾਂ ਮੀਚੀਆਂ ਹੋਈਆਂ ਨੇ। ਪ੍ਰਧਾਨ ਨੇ ਭਾਵੇਂ ਮਾਮਲਾ ਵਿਵਾਦ ਵਾਲਾ ਹੈ, ਪਾਣੀ ਵਾਲੇ ਮਾਮਲੇ ਤੇ ਭਗਵੰਤ ਮਾਨ ਨੇ ਚੱਲ ਕੀਤਾ ਵੀ ਛੋਟਾ ਮਾਮਲਾ ਸੀ, ਹਾਈ ਕੋਰਟ ਨੇ ਤਾਂ ਇਹ ਵੀ ਕਹਿਤਾ ਸੀ ਹਰਿਆਣੇ ਨੂੰ ਪਾਣੀ ਦੇ ਦਿੰਦੇ। ਉੱਥੇ ਆਪ ਬਹਿ ਗਿਆ ਜਾ ਕੇ ਮੁੱਖ ਮੰਤਰੀ ਧਰਨਾ ਲਾ ਕੇ, ਜਿਹੜਾ ਧਰਨਾ ਕਰਨ ਵਾਲੇ ਖਿਲਾਫ ਬੋਲਦਾ। ਹਾਈ ਕੋਰਟ ਦਾ ਫੈਸਲਾ ਡੱਲੇਵਾਲ ਸਾਹਿਬ ਨੂੰ ਬਚਾਉਣ ਦਾ ਵੀ ਕਾਨੂੰਨ ਆਇਆ ਹੋਇਆ ਸੀ। ਹਾਈ ਕੋਰਟ ਨੇ ਕਮੇਟੀ ਬਣਾ ਕੇ ਵੀ ਡੱਲੇਵਾਲ ਸਾਹਿਬ ਨੂੰ ਬਚਾਓ, ਉਹਦੀ ਜਾਨ ਨੂੰ ਖਤਰਾ ਹੈ। ਉੱਥੇ ਨਾ ਕਰਿਆ ਤੁਸੀਂ ਹਾਈ ਕੋਰਟ ਦਾ ਫੈਸਲਾ ਲਾਗੂ। ਆਪਣੇ ਜ਼ਿਲ੍ਹੇ ਦੇ ਅੰਦਰ ਗੈਸ ਪਾਈਪਲਾਈਨ ਦਾ ਮਾਮਲਾ ਮੈਂ ਤੁਹਾਨੂੰ ਪਿੱਛੇ ਵੀ ਦੱਸ ਕੇ ਆਇਆ। ਹਾਈ ਕੋਰਟ ਦਾ ਫੈਸਲਾ, ਹਾਈ ਕੋਰਟ ਦਾ ਫੈਸਲਾ ਵੀ ਇਹ ਗੈਸ ਪਾਈਪਲਾਈਨ ਦਾ ਮਾਲਕ ਆ ਜਿਹੜਾ ਚੌਵੀ ਲੱਖ ਪ੍ਰਤੀ ਏਕੜ ਦਾ ਤੈਅ ਹੋਇਆ ਵਾ, ਲਿਖਤੀ ਸਮਝੌਤਾ ਹੋਇਆ ਵਾ, ਦੋ ਸਾਲ ਤੋਂ ਉੱਪਰ ਹੋ ਗਿਆ ਗੈਸ ਪਾਈਪਲਾਈਨ ਦਾ। ਬਠਿੰਡੇ ਦਾ ਡੀਸੀ ਫਿੱਟ ਹੈ।
ਉਹਦੇ ਵੀ ਹਾਈ ਕੋਰਟ ਦਾ ਫੈਸਲਾ ਇੱਕ ਤਰਫ ਹੈ। ਐਸੇ ਤਰ੍ਹਾਂ ਹੀ ਕਿਸ਼ਤਾਂ ਦੇ ਵਿੱਚ ਅਗਰ ਧੋਖੇ ਰੱਖ ਕੇ ਆਪਾਂ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਵਾਉਂਦੇ ਹੋਏ, ਆਪਾਂ ਪ੍ਰਸ਼ਾਸਨ ਦੇ ਆਖੇ ਲੱਗ ਕੇ ਕਾਨੂੰਨ ਦੇ ਰਾਹ ਤੇ ਜਿਹੜਾ ਰਾਤ ਦੀ ਝੰਡਾ ਬੋਲੀ ਤੁਸੀਂ ਸੁਣੋ, ਅਠਾਰਾਂ ਮਈ ਤੋਂ ਜਿਹੜੀ ਆ ਰਹੀ ਹੈ, ਉਹ ਐਂਕਰ ਵੀ ਕਹਿ ਰਿਹਾ ਵੀ ਤੁਸੀਂ ਕਾਨੂੰਨ ਦਾ ਸਹਾਰਾ ਲੈ ਲਓ। ਉਹਨਾਂ ਦੇ ਕੰਨ ਸੁਣਦੇ ਹੋਣਗੇ, ਸਰਕਾਰ ਦੇ ਕੰਨ ਸੁਣਦੇ ਆ। ਕਾਨੂੰਨ ਦਾ ਸਹਾਰਾ ਅਸੀਂ ਲਿਆ ਸੀ ਬਠਿੰਡਾ ਦੇ ਕਹਿਣ ਤੇ ਹਾਈ ਕੋਰਟ ਦੇ ਪਾਈਪਲਾਈਨ ਦੇ ਮਾਮਲੇ ਤੇ, ਪਰ ਹਾਈ ਕੋਰਟ ਨੇ ਡਾਇਰੈਕਸ਼ਨਾਂ ਦੇ ਦਿੱਤੀਆਂ ਵੀ ਜਿਹੜਾ ਸਮਝੌਤਾ ਹੋਇਆ ਉਹਨੂੰ ਸਿਰੇ ਚੜਾਓ, ਇੱਕ ਪਾਸੇ ਕੰਮ ਚਲਾਓ, ਦੂਜੇ ਪਾਸੇ ਨੂੰ ਨਾਲ ਦੀ ਨਾਲ ਪੈਸੇ ਦਿਓ। ਤੇ ਅੱਜ ਜਿਵੇਂ ਆਹ ਹੁਣ ਕਰ ਰਹੇ ਆ ਇਹ, ਇਸ ਵੇਲੇ ਕਿਸ਼ਤਾਂ 'ਚ ਰੋਜ਼ ਆ ਜਾਂਦੇ ਸੀ, ਕਦੇ ਇੱਕ ਜੋੜ ਲਾ ਲਓ, ਕਦੇ ਜੋੜ ਲਓ, ਜੋੜ ਜੋੜ ਲਾ ਲਓ, ਵੱਡਾ ਹਿੱਸਾ ਜਿਹਨਾਂ ਉਹਨਾਂ ਨੇ ਮੁਕੰਮਲ ਕਰ ਲਿਆ ਤੇ ਨਵਾਂ ਪੈਸਾ ਇੱਧਰ ਦਿੱਤਾ ਨਹੀਂ। ਸੋ ਇਸ ਕਰਕੇ ਇਹ ਚਾਲਾਂ ਦੇ ਵਿੱਚ, ਇਹਨਾਂ ਚਾਲਾਂ ਦੇ ਵਿੱਚ ਲੋਕ ਨਹੀਂ ਆਉਣਗੇ। ਠੀਕ ਹੈ, ਕਾਰਜਾਂ ਤੁਸੀਂ ਕਰ ਦੋਗੇ, ਸਾਨੂੰ ਪਤਾ ਤੁਹਾਡੇ ਕੋਲ ਸਾਰਾ ਪ੍ਰਬੰਧ ਹੈ, ਪਰ ਸਾਡੇ ਰੌਲੇ ਤਾਂ ਜਦੋਂ ਇੱਥੇ ਬੱਚਿਆਂ ਤੇ ਆਉਂਗੇ ਉਦੋਂ ਕਹਿਣਗੇ ਨਾ ਵੀ ਕਦੋਂ ਤੋਂ ਉਹ ਰੱਖਣਾ ਕਿ ਸਾਡੀ ਜ਼ਮੀਨ 'ਚ ਵੜੂਗਾ ਕੋਈ। ਆਏ ਜ਼ਮੀਨਾਂ 'ਚ ਜਾਂਦੇ ਸੀ, ਅਸੀਂ ਨਹੀਂ ਮੰਨ ਮਕਾਨ ਦਿੰਦੇ। ਪਿੰਡਾਂ ਨੇ ਫੈਸਲਾ ਕੀਤਾ, ਤੁਹਾਡਾ ਅਧਿਕਾਰੀ ਆਇਆ, ਡੀਸੀ ਨੂੰ ਸਾਰੀਆਂ ਗੱਲਾਂ ਸੁਣਾਈਆਂ। ਸਾਨੂੰ ਡੀਸੀ ਕਹਿੰਦਾ ਤੁਸੀਂ ਪਿੱਛੇ ਹਟ ਜਾਓ, ਇਹਦਾ ਮਤਲਬ ਹੈ ਵੀ ਜਿਉਂਦ ਵਾਲਿਆਂ ਨਾਲ ਅਸੀਂ ਆਪੇ ਦੇਖ ਲਾਂਗੇ। ਆਪਾਂ ਕਿਹਾ ਸਰ ਕਿਉਂ ਪਿੱਛੇ ਹਟ ਗਏ? ਅਸੀਂ ਅਸੀਂ ਸਪੋਰਟਰ ਇਹਨਾਂ ਦੇ, ਹੁਣ ਤੁਸੀਂ ਮਨਾ ਲਓ ਇਹਨਾਂ ਨੂੰ, ਸਾਨੂੰ ਨਹੀਂ ਇਤਰਾਜ਼, ਜਿਉਂਦ ਵਾਲਿਆਂ ਨਾਲ ਸਹਿਮਤ ਕਰ ਲਓ। ਜੇ ਜਿਉਂਦ ਵਾਲੇ ਲੜਾਈ ਬੰਦ ਕਰ ਦੇਣਗੇ, ਅਸੀਂ ਕੋਈ ਲੜਾਈ ਨਹੀਂ ਲੜਦੇ। ਜੇ ਜਿਉਂਦ ਪਿੰਡ ਮਰਨ ਤੇ ਖੜਾ ਹੈ, ਅਸੀਂ ਪਿੱਛੇ ਨਹੀਂ ਹਟਾਂਗੇ, ਅਸੀਂ ਜਾਨਾਂ ਮੂਹਰੇ ਹੋ ਕੇ ਲਾਵਾਂਗੇ, ਕਿਉਂਕਿ ਕੱਲਾ ਜਿਉਂਦ ਪਿੰਡ ਦਾ ਜ਼ਮੀਨ ਦਾ ਮਾਮਲਾ ਨਹੀਂ ਇਹ। ਆਹ ਅਬੋਹਰ ਦੇ ਵਿੱਚ ਅੱਜ ਹੀ ਵੀਡੀਓ ਦੇਖੋ, ਫਾਜ਼ਿਲਕੇ ਏਰੀਏ ਦੇ ਵਿੱਚ ਸਤਾਈ ਸੌ ਏਕੜ ਜ਼ਮੀਨ ਧੱਕੇ ਨਾਲ ਰੋਕਣ ਤੇ ਆਈ ਹੋਈ ਹੈ ਸਰਕਾਰ। ਬੱਤੀ ਏਕੜ ਉਹਦੇ ਚੋਂ ਰੋਕ ਲਏ ਭਾਰਤਮਾਲਾ ਤਹਿਤ, ਇੱਕ ਨਵਾਂ ਪੈਸਾ ਨਹੀਂ ਦਿੱਤਾ। ਉਲਟਾ ਧਰਨਾਕਾਰੀ ਚੱਕ ਕੇ ਸਮੇਤ ਮਾਵਾਂ ਭੈਣਾਂ ਥਾਣਿਆਂ 'ਚ ਬੰਦ ਕਰਦੇ, ਜੇਲ੍ਹਾਂ 'ਚ ਬੰਦ ਕਰਤੇ। ਉਹਨਾਂ ਬੰਦਿਆਂ ਨੂੰ ਛਡਾਉਣ ਖਾਤਰ ਜਿਹੜਾ ਭਗਵੰਤ ਮਾਨ ਨੇ ਕਹਿੰਦਾ ਤੁਸੀਂ ਸੜਕਾਂ ਰੋਕ ਲੈਂਦੇ ਹੋ, ਥਾਣਾ ਘੇਰਿਆ, ਕਿਸੇ ਨੇ ਬਾਤ ਨਹੀਂ ਪੁੱਛੀ। ਅਖੀਰ ਨੂੰ ਕੱਲ ਵੱਡਾ ਹਾਈਵੇ ਜਾਮ ਕੀਤਾ, ਫਿਰ ਰਾਤ ਨੌ ਦਸ ਵਜੇ ਫੈਸਲਾ ਹੋਇਆ, ਉਹ ਸਾਰੇ ਬੰਦੇ ਰਿਹਾ ਕੀਤੇ ਆ ਸਮੇਤ ਮਾਵਾਂ ਭੈਣਾਂ। ਹੁਣ ਉਹ ਸੜਕ ਰਕਵਾਉਣ ਦਾ ਜ਼ਿੰਮੇਵਾਰ ਉਹ ਐਸਡੀਐਮ ਜਾਂ ਉਹ ਪ੍ਰਸ਼ਾਸਨ ਨਹੀਂ ਬਣਦਾ ਜਿਹੜਾ ਪਹਿਲਾਂ ਗੱਲ ਨਹੀਂ ਸੁਣਦਾ।
ਇਸੇ ਤਰ੍ਹਾਂ ਬਸੋਈ ਪਿੰਡ ਹੈ, ਤਿੰਨ ਪੀੜ੍ਹੀਆਂ ਤੋਂ ਉਹ ਵੀ ਜ਼ਮੀਨ ਬਾਹਰ ਹੋਇਆ ਪਟਿਆਲੇ ਜ਼ਿਲ੍ਹੇ ਦਾ, ਉੱਥੇ ਵੀ ਇਸੇ ਤਰ੍ਹਾਂ ਮੋਰਚਾ ਲੱਗਿਆ ਹੋਇਆ ਹੈ। ਕਿਹਾ ਭਾਰਤਮਾਲਾ ਦੇ ਤਹਿਤ ਗੁਰਦਾਸਪੁਰ ਦੇ ਵਿੱਚ, ਤਰਨਤਾਰਨ ਦੇ ਵਿੱਚ ਸਾਰੇ ਹੀ ਮੋਰਚੇ ਚੱਲ ਰਹੇ ਆ। ਕਹਿਣ ਦਾ ਭਾਵ ਆ ਜ਼ਮੀਨਾਂ ਧੱਕੇ ਨਾਲ ਖੋਹਣ ਤੇ ਉਤਰੇ ਹੋਏ ਆ। ਸੋ ਇਸ ਕਰਕੇ ਭਰਾਵੋ, ਜ਼ਮੀਨਾਂ ਦੀ ਲੜਾਈ ਵੱਡੀ ਹੈ, ਜ਼ਮੀਨਾਂ ਦੀ ਲੜਾਈ ਸਿਰ ਮੰਗਦੀ ਹੁੰਦੀ ਹੈ। ਜਦੋਂ ਆਬਾਦਕਾਰਾਂ ਨੂੰ ਮਾਲਕੀ ਦੇ ਹੱਕ ਦਿਵਾਉਣ ਦੀ ਜ਼ਮੀਨ ਦੀ ਲੜਾਈ ਨੂੰ ਆਪਾਂ ਹੱਥ ਪਾਇਆ, ਇੱਥੇ ਫੈਸਲਾ ਕੀਤਾ ਆਪਣੇ ਮਾਲਵੇ ਤੋਂ ਸਾਡੀ ਜਥੇਬੰਦੀ ਦੀ ਕਲਗੀ ਸਾਧੂ ਸਿੰਘ ਤਖਤੀ ਪਰ ਉੱਧਰ ਲਾਇਆ ਔਰ ਉਹ ਮੀਟਿੰਗ ਕਰਾ ਕੇ ਜਾਂਦਾ ਪਰਿਵਾਰ ਦੀ ਵੀ, ਬਲਾਕ ਵਾਲਿਆਂ ਦੀ ਵੀ, ਵੀ ਭਾਈ ਮੈਂ ਜ਼ਮੀਨਾਂ ਦੀ ਲੜਾਈ 'ਚ ਚੱਲਿਆ ਤੇ ਜ਼ਮੀਨਾਂ ਦੀ ਲੜਾਈ 'ਚ ਸਿਰ ਲੱਗਣਗੇ। ਉਹਦਾ ਸਿਰ ਲੱਗ ਗਿਆ ਭਰਾਵੋ, ਤਾਂ ਆਪਦਾ ਕੀਤਾ ਹੋਇਆ ਵਾਅਦਾ, ਕੀਤਾ ਹੋਇਆ ਪ੍ਰਣ ਨਿਭਾ ਗਿਆ। ਇਸ ਕਰਕੇ ਅੱਜ ਵੀ ਆਪਾਂ ਜਿੰਨਾ ਚਿਰ ਸਿਰਾਂ ਤੇ ਕੱਫਣ ਬੰਨ੍ਹ ਕੇ ਨਹੀਂ ਆਉਂਦੇ, ਓਨਾ ਚਿਰ ਜ਼ਮੀਨਾਂ ਨਹੀਂ ਬਚਣੀਆਂ। ਆਹ ਕਾਨੂੰਨਾਂ ਕਨਾਨਾਂ ਨੇ ਸਾਨੂੰ ਕੋਈ ਨਹੀਂ ਦੇਣਾ ਇਨਸਾਫ। ਇਸ ਕਰਕੇ ਉਧਰੋਂ ਬਹੁਤ ਸਾਰੇ ਸਾਨੂੰ ਕਾਨੂੰਨਾਂ ਦਾ ਪਾਠ ਪੜ੍ਹਾਉਣ ਵਾਲੇ ਆ। ਜੇ ਕਾਨੂੰਨ ਸਾਨੂੰ ਇਨਸਾਫ ਦਿੰਦਾ ਹੋਵੇ ਤਾਂ ਫੇਰ ਲੋਕਾਂ ਨੂੰ ਲੜਨ ਦੀ ਲੋੜ ਕੀ? ਅਸੀਂ ਤਾਂ ਕੰਮ ਕਰਨ ਵਾਲੇ ਆ, ਭੁੱਖੇ ਲੋਕਾਂ ਦਾ ਢਿੱਡ ਭਰਨ ਵਾਲੇ ਆ। ਇਸ ਕਰਕੇ ਮੈਂ ਬੇਨਤੀ ਕਰਦਾ ਇਸ ਸਟੇਜ ਤੇ ਕੋਈ ਹੋਰ ਬਾਈ ਆਓ, ਜਿੰਨਾ ਚਿਰ ਪੂਰੀ ਤਰ੍ਹਾਂ ਜਾਂਦੇ ਨਹੀਂ ਆਪਾਂ ਓਨਾ ਚਿਰ ਇੱਥੇ ਡਟੇ ਰਹਿਣਾ। ਵਾਅਦਾ ਕਰਕੇ ਗਏ ਉਹ ਕਿ ਅਸੀਂ ਪੰਜ ਮਿੰਟਾਂ ਦੇ ਅੰਦਰ ਅੰਦਰ ਚਲੇ ਜਾਂਦੇ ਆ। ਜਦੋਂ ਇਹ ਡੰਡ ਕਮੰਡ ਕੇ ਆਪਦਾ ਲੈ ਜਾਣਗੇ, ਆਪਾਂ ਫੇਰ ਜਾਣਾ ਨਹੀਂ, ਆਪਾਂ ਅੱਗੇ ਚੱਲਾਂਗੇ। ਚਮਕੌਰ ਨੇ ਆਇਆ ਹੈਗਾ ਤਾਂ ਇੱਥੇ ਆ ਜੇ ਕੁਝ ਗੱਲਾਂ ਕਹਿ ਦੇ ਮੈਨੂੰ, ਕਿਉਂਕਿ ਫੋਨ ਆਈ ਜਾਂਦੇ, ਮੈਂ ਉੱਧਰ ਵੀ ਰਿਪੋਰਟ ਦੇ ਦੇਣੀ ਇੱਕ।
ਸੰਘਰਸ਼ ਦੇ ਮੈਦਾਨ ਵਿੱਚ ਡਟੇ ਹੋਏ ਕਿਸਾਨ ਭਰਾਵਾਂ ਨੂੰ ਲਵਾਓ ਹਾਜ਼ਰੀ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੱਜ ਸਿੰਘ ਗਹਿਲ, ਮਹਿਲ ਕਲਾਂ ਬਲਾਕ ਦਾ ਪ੍ਰਧਾਨ, ਜ਼ਿਲ੍ਹਾ ਬਰਨਾਲਾ। ਕੱਲ੍ਹ ਤਿੰਨ ਚਾਰ ਡੀਐਸਪੀ ਤੇ ਪੁਲਿਸ ਤਿੰਨ ਕਿਲੋਮੀਟਰ ਹਰੇਕ ਸੜਕ ਤੇ ਖੜੀ ਸੀ, ਤਿੰਨ ਸੜਕਾਂ ਛੱਡ ਕੇ ਭਰੀਆਂ ਹੋਈਆਂ ਸ਼ਹਿਰਾਂ ਦੇ ਵਿੱਚ। ਉੱਥੇ ਆ ਭਾਰਤ ਮਾਲਾ ਵਾਲਾ ਰੋਡ ਲੰਘ ਰਿਹਾ ਸਾਡੇ ਸੱਤ ਘਰ ਇਹ ਜਿਹੇ ਜਿਨ੍ਹਾਂ ਨੇ ਪੈਲੀ ਨਹੀਂ ਛੱਡੀ। ਪਰ ਸੱਤਾਂ ਦੇ ਵਿੱਚੋਂ ਫੜਨ ਵਾਲੇ ਉੱਥੇ ਦੋ ਜਾਂ ਤਿੰਨ ਰਹਿ ਗਏ ਸੀ, ਜਿਹੜੀ ਦੋ ਇੱਕੋ ਹੀ ਸੀਗੇ, ਚਾਚਾ ਭਤੀਜਾ ਤੇ ਇੱਕ ਹੋਰ ਘਰ ਦਾ ਸੀ, ਤਿੰਨ ਜਣੇ ਰਹਿ ਗਏ। ਤਿੰਨੇ ਕੱਲ੍ਹ ਉਹ ਗ੍ਰਿਫਤਾਰ ਕੀਤੇ ਗਏ।
ਤੇ ਉਹ ਸ਼ਾਮ ਨੂੰ ਛੱਡੇ ਆ, ਜਦ ਕਿ ਡੀਐਸਪੀ ਕਹਿ ਰਿਹਾ ਸੀਗਾ ਵੀ ਮੈਂ ਇੱਕ ਘੰਟੇ ਨੂੰ ਛੱਡ ਦਿੰਦਾ। ਗਿਆਰਾਂ ਵਜੇ ਸਾਡੀ ਗੱਲਬਾਤ ਹੋਈ ਆ, ਬਾਰਾਂ ਵਜੇ ਨੂੰ ਛੱਡਣੇ ਚਾਹੀਦੇ ਸੀ, ਛੱਡੇ ਆ ਉਹ ਸ਼ਾਮ ਨੂੰ। ਇਸ ਲਈ ਇਹ ਭਰਾਵੋ ਸਾਰੇ ਪਿੰਡਾਂ ਤੇ ਹੀ ਹਮਲੇ ਆ। ਪੈਸਾ ਉਹਨਾਂ ਨੇ ਚੱਕਿਆ ਕੋਈ ਨਹੀਂ ਤੇ ਜ਼ਮੀਨ 'ਚ ਉਹਨਾਂ ਦੀ 'ਚ ਕੱਲ ਕਬਜ਼ਾ ਕਰਿਆ। ਉਹਨਾਂ ਨੂੰ ਫਿਰ ਮੈਂ ਸਮਝਾਇਆ, ਮੈਂ ਕਿਹਾ ਵੀ ਇਹ ਜ਼ਮੀਨ ਕੋਈ ਐ ਤਾਂ ਹੈ ਨਹੀਂ ਵੀ ਜੇਬ 'ਚ ਪਾ ਕੇ ਲੈ ਗਏ, ਰਹੂ ਤਾਂ ਇੱਥੇ ਹੀ, ਜਿਵੇਂ ਪ੍ਰਧਾਨ ਜੀ ਦੱਸ ਕੇ ਗਏ ਆ ਵੱਟ ਤੇ ਰੌਲਾ ਪਾਉ ਉੱਥੇ ਪਵਾ ਲਾਂਗੇ। ਉਹ ਹੁਣ ਜੇ ਪਰਿਵਾਰ ਖੜਦਾ ਤਾਂ ਉੱਥੇ ਉਹਨਾਂ ਦੀ ਅਸੀਂ ਕਿਹਾ ਵੀ ਸਪੋਰਟ ਕਰਾਂਗੇ, ਕੋਈ ਮੰਗਾਂ ਵੀ ਖਾਸ ਨਹੀਂ ਉਹਨਾਂ ਦੀਆਂ। ਇਸ ਲਈ ਭਰਾਵੋ ਇਹ ਹਰੇਕ ਪਿੰਡ ਪਿੰਡ ਹੀ ਰੌਲੇ ਪੈ ਰਹੇ ਆ, ਲੋਕ ਜੁੜ ਰਹੇ ਆ, ਕਿਉਂਕਿ ਲੋਕ ਤਾਕਤ ਹੀ ਵੱਡੀ ਹੁੰਦੀ ਆ। ਇਹ ਹੰਕਾਰੀ ਮੁੱਖ ਮੰਤਰੀ, ਇਹਨੂੰ ਇਹਦਾ ਹੰਕਾਰ ਆ ਜਿਹੜਾ, ਤੇ ਇਹ ਸੰਗਤ ਨੇ ਹੀ ਤੋੜਨਾ, ਲੋਕਾਂ ਨੇ ਹੀ ਤੋੜਨਾ ਗਾ। ਜਿਹੜੇ ਹਿਸਾਬ ਨਾਲ ਕੱਲ ਸਾਡੇ ਪਿੰਡ ਤੇ ਚੜ੍ਹਾਈ ਕਰੀ ਆ, ਡਰਾਏ ਗਏ ਆ, ਆਸੇ ਪਾਸੇ ਨਾਕੇ ਲਾ ਕੇ ਵੀ ਸੱਦੋਵਾਲ, ਦਵਾਨੇ, ਡੂੰਘਾ, ਇਹ ਪਿੰਡ ਜੋ ਜਿੱਥੇ ਆਪਣੀ ਇਕਾਈ ਆ ਉਹ ਹਮਾਇਤ ਤੇ ਨਾ ਆ ਜਾਣ। ਸਾਡਾ ਪਿੰਡ ਸਾਰਾ ਸੀਲ ਕਰਤਾ, ਕਿ ਉਹਨੂੰ ਖੇਤਾਂ 'ਚ ਨਹੀਂ ਜਾਣ ਦਿੱਤਾ। ਜਦ ਕਿ ਮੈਂ ਰੇਹ ਪਾਉਂਦਾ ਸੀਗਾ, ਮੈਨੂੰ ਨਹੀਂ ਕੁਛ ਕਿਹਾ ਨਹੀਂ ਗਏ, ਪਰ ਇਹ ਜਿਹੜੇ ਖੇਤਾਂ ਵਾਲੇ ਸੀਗੇ ਉਹਨਾਂ ਨੂੰ ਚੱਕ ਕੇ ਥਾਣਿਆਂ 'ਚ ਬੰਦ ਕਰਤਾ। ਇਹ ਕਿੱਧਰਲਾ ਇਨਸਾਫ ਹੈ ਜਦੋਂ ਉਹਨਾਂ ਨੇ ਪੈਸੇ ਨਹੀਂ ਚੱਕੇ? ਉਹਨਾਂ ਨਾਲ ਗੱਲਬਾਤ ਤਾਂ ਕਰੋ ਵੀ ਕਾਰਨ ਕੀ ਆ। ਜੇ ਉਹ ਨਹੀਂ ਪੈਸੇ ਚੱਕਦੇ ਜਾਂ ਬਣਾਉਣਾ ਚਾਹੁੰਦੇ ਆ ਜਾਂ ਕੋਈ ਹੋਰ ਆਪਦੀ ਜ਼ਮੀਨ ਦਫਾੜ ਹੋਈ ਆ ਉਹ ਚਾਹੁੰਦੇ ਆ, ਇਸ ਲਈ ਉਹਨਾਂ ਦੀ ਗੱਲ ਤਾਂ ਸੁਣੀ ਜਾਵੇ। ਪਰ ਨਹੀਂ, ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਉਹ ਚੱਕ ਕੇ ਥਾਣੇ 'ਚ ਬੰਦ ਕਰਤੇ ਤੇ ਜ਼ਮੀਨ ਤੇ ਕਬਜ਼ਾ ਕਰ ਗਏ, ਪਰ ਚੱਕ ਕੇ ਤਾਂ ਨਹੀਂ ਲਗਾਏ। ਉਦੋਂ ਬਾਅਦ ਹੁਣ ਇਹਨਾਂ ਨੂੰ ਸਮਝਾਇਆ ਪਰਿਵਾਰ ਨੂੰ ਵੀ ਬੀਬੀਆਂ ਭੈਣਾਂ ਲੈ ਕੇ ਭਾਈ ਆਪਦੇ ਖੇਤ 'ਚ ਬੈਠੋ, ਫੇਰ ਜਾ ਕੇ ਗੱਲ ਬਣੂਗੀ ਤੇ ਫੇਰ ਜਾ ਕੇ ਜਥੇਬੰਦੀ ਤੁਹਾਡੀ ਸਪੋਰਟ ਤੇ ਖੜੂਗੀ। ਇਹ ਹਾਲ ਹੋ ਰਿਹਾ। ਆਈ ਇਹ ਜਿਹੜੇ ਪਿੰਡਾਂ ਨੇ ਪੈਸੇ ਚੱਕ ਲਏ ਉਹਨਾਂ ਨੂੰ ਕਹਿੰਦੇ ਕੋਰਟ 'ਚ ਵਗ ਜਾਓ, ਰੇਟ ਵਾਧੂ ਵਾਧਾ ਵੀ ਆ। ਪਰ ਸੁਖਬੀਰ ਬਾਦਲ, ਮਨਪ੍ਰੀਤ ਬਾਦਲ ਆ, ਕਿਹੜਾ ਉਹ ਬਾਦਲ ਆ, ਉਹਦੇ ਉਹਨੂੰ ਇੱਕ ਕਰੋੜ ਤੀਹ ਲੱਖ ਦੇਤਾ, ਚਾਰ ਕੁ ਡੱਕੇ ਉਹ ਤੋਂ ਲਵਾ ਕੇ ਆ ਬੇਰੀਆਂ ਦੇ ਬਾਗਬਾਨੀ ਚ ਪਾਤਾ। ਇਸ ਲਈ ਭਰਾਵੋ ਆਓ ਜੀ ਪ੍ਰਧਾਨ ਜੀ।
ਆਪਣੇ ਜਿੰਨੇ ਵੀ ਆਗੂ ਆ ਜੇ ਬਾਹਰਲੇ ਉਹਨੇ ਮੈਨੂੰ ਮਿਲ ਲਓ ਇੱਕ ਮਿੰਟ 'ਚ।
ਬਾਈ ਦੀ ਗੱਲ ਚੱਲ ਰਹੀ ਸੀ, ਉਹ ਇਸ ਕਰਕੇ ਕੱਟੀ ਆ ਕੇਰਾਂ ਸਾਰੇ ਆਗੂ ਬਾਹਰਲੇ ਜ਼ਿਲ੍ਹਿਆਂ ਦੇ ਵੀ, ਆਪਣੇ ਜ਼ਿਲ੍ਹੇ ਨਾਲ ਵੀ ਜਿੰਨੇ ਕੁ ਸੰਬੰਧਿਤ ਆਗੂ ਹੈ, ਉਹ ਇਧਰ ਝੰਡਾ ਸਿੰਘ ਦੇ ਦੁਆਲੇ ਇਕੱਠੇ ਹੋ ਕੇ ਆਪਾਂ ਪੂਰੀ ਵੋਟ ਬਣਾ ਲਈ ਹੈ।
ਜਾਂ ਪਿੰਡ ਵਾਲੇ ਆ, ਪਿੰਡ ਵਾਲੇ ਪਿੰਡ ਵਾਲੇ
ਪਿੰਡ ਵਾਲੇ ਵੀ ਆ ਗਏ, ਪਿੰਡ ਵਾਲੇ ਨੁਮਾਇੰਦੇ ਆ ਜਿਹੜੇ, ਉਹ ਆ ਗਏ। ਤੇ ਬਾਅਦ ਦੇ ਵਿੱਚ ਆਪਾਂ ਗੱਲਬਾਤ ਕਰਨ ਤੋਂ ਬਾਅਦ ਤੁਹਾਨੂੰ ਫੇਰ ਸਾਫ਼ ਕਰੂੰਗਾ ਗੁਰਜੰਟ ਸਿੰਘ ਕਾਨੂੰਨੀ ਪੱਖ ਵੀ ਆਪਣਾ ਕਿਵੇਂ ਭਾਰੂ ਆ, ਕਿਵੇਂ ਅਣਗੌਲਿਆ ਕੀਤਾ ਜਾ ਰਿਹਾ ਹੈ। ਸੋ ਇਸ ਕਰਕੇ ਇੱਧਰ ਆਓ ਝੰਡਾ ਸਿੰਘ ਦੇ ਦੁਆਲੇ, ਆਪਾਂ ਉੱਧਰ ਗੱਲ ਕਰੀਏ, ਉਸ ਤੋਂ ਬਾਅਦ ਆਪਾਂ ਅਗਲਾ ਕੋਈ ਫੈਸਲਾ ਜਿਹੜਾ ਲਵਾਂਗੇ।